ਸੰਗਤੋ, ਮੈਂ ਤੁਹਾਨੂੰ ਇੱਕ ਅਜੀਬ ਗੱਲ ਦੱਸਣ ਜਾ ਰਿਹਾ ਹਾਂ। ਤੁਸੀਂ ਜਿਸ ਰੱਬ ਨੂੰ ਅਸਮਾਨ ਵਿੱਚ ਧੂੜਦੇ ਹੋ, ਜਿਸ ਨੂੰ ਮੰਦਰਾਂ ਗੁਰਦੁਆਰਿਆਂ ਵਿੱਚ ਭਾਲਦੇ ਹੋ, ਜਿਸ ਲਈ ਤੁਸੀਂ ਤੀਰਥਾਂ ਤੇ ਜਾਂਦੇ ਹੋ, ਉਹ ਤੁਹਾਡੇ ਅੰਦਰ ਹੀ ਬੈਠਾ ਹੈ, ਪਰ ਸੌਂ ਰਿਹਾ ਹੈ। ਗਹਿਰੀ ਨੀਂਦ ਵਿੱਚ ਸੌਂ ਰਿਹਾ ਹੈ ਅਤੇ ਤੁਸੀਂ ਵੀ ਸੌਂ ਰਹੇ ਹੋ। ਇਸ ਲਈ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਤੁਹਾਡੇ ਅੰਦਰ ਹੈ। ਦੋ ਦੋ ਸੁੱਤੇ ਹੋਏ ਲੋਕ ਇੱਕ ਦੂਜੇ ਨੂੰ ਕਿਵੇਂ ਪਛਾਣਨਗੇ? ਇਸ ਲਈ ਪਹਿਲਾਂ ਤੁਹਾਨੂੰ ਜਾਗਣਾ ਪਵੇਗਾ, ਫਿਰ ਤੁਸੀਂ ਉਸ ਅੰਦਰਲੇ ਰੱਬ ਨੂੰ ਜਗਾ ਸਕੋਗੇ। ਜਦੋਂ ਮੈਂ ਕਹਿੰਦਾ ਹਾਂ ਕਿ ਤੁਸੀਂ ਸੌਂ ਰਹੇ ਹੋ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਿਸਤਰੇ ਤੇ ਲੇਟੇ ਹੋਏ ਹੋ। ਨਹੀਂ ਸੰਗਤੋ, ਤੁਸੀਂ ਜਾਗ ਰਹੇ ਹੋ, ਚੱਲ ਰਹੇ ਹੋ, ਕੰਮ ਕਰ ਰਹੇ ਹੋ, ਗੱਲਾਂ ਕਰ ਰਹੇ ਹੋ, ਪਰ ਫਿਰ ਵੀ ਤੁਸੀਂ ਸੌਂ ਰਹੇ ਹੋ। ਇਹ ਨੀਂਦ ਬੇਹੋਸ਼ੀ ਦੀ ਨੀਂਦ ਹੈ, ਗਾਫਲਤ ਦੀ ਨੀਂਦ ਹੈ, ਤਦ ਹੈ। ਤੁਸੀਂ ਜੀ ਰਹੇ ਹੋ, ਪਰ ਅਸਲ ਵਿੱਚ ਜੀ ਨਹੀਂ ਰਹੇ। ਬਸ ਇੱਕ ਮਸ਼ੀਨ ਵਾਂਗ ਚੱਲ ਰਹੇ ਹੋ। ਸਵੇਰੇ ਉੱਠੇ, ਨਹਾ ਧੋ ਕੇ ਕੰਮ ਤੇ ਚਲੇ ਗਏ, ਸ਼ਾਮ ਨੂੰ ਵਾਪਸ ਆਏ, ਖਾਧਾ ਪੀਤਾ, ਸੌਂ ਗਏ। ਫਿਰ ਉਹੀ ਸਵੇਰ, ਉਹੀ ਦਿਨ, ਉਹੀ ਰਾਤ, ਸਾਰੀ ਉਮਰ ਇਹੋ ਚੱਕਰ। ਇਹ ਜ਼ਿੰਦਗੀ ਹੈ ਜਾਂ ਮੌਤ? ਅਸਲ ਵਿੱਚ ਇਹ ਜ਼ਿੰਦਗੀ ਨਹੀਂ ਹੈ ਸੰਗਤੋ, ਇਹ ਤਾਂ ਇੱਕ ਲੰਮੀ ਨੀਂਦ ਹੈ ਜਿਸ ਵਿੱਚ ਅਸੀਂ ਸੁਪਨੇ ਦੇਖ ਰਹੇ ਹਾਂ ਅਤੇ ਸਮਝ ਰਹੇ ਹਾਂ ਕਿ ਇਹ ਸੱਚ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਘਟ ਘਟ ਮੇ ਸਾਹਿਬ ਹੈ, ਸਭਨਾ ਮਾਹੇ ਸਮਾਇਆ। ਹਰ ਸਰੀਰ ਵਿੱਚ, ਹਰ ਜੀਵ ਵਿੱਚ ਰੱਬ ਹੈ, ਪਰ ਅਸੀਂ ਇਸ ਨੂੰ ਮੰਨਦੇ ਨਹੀਂ, ਮਹਿਸੂਸ ਨਹੀਂ ਕਰਦੇ। ਅਸੀਂ ਸੋਚਦੇ ਹਾਂ ਕਿ ਰੱਬ ਕਿਤੇ ਦੂਰ ਹੈ, ਕਿਤੇ ਉੱਚੇ ਅਸਮਾਨ ਵਿੱਚ ਬੈਠਾ ਹੈ ਅਤੇ ਸਾਨੂੰ ਦੇਖ ਰਿਹਾ ਹੈ। ਪਰ ਸੱਚ ਇਹ ਹੈ ਕਿ ਉਹ ਤੁਹਾਡੇ ਨਾਲੋਂ ਜ਼ਿਆਦਾ ਨੇੜੇ ਹੈ। ਤੁਹਾਡੀ ਧੜਕਣ ਵਿੱਚ ਹੈ, ਤੁਹਾਡੇ ਸਾਹਾਂ ਵਿੱਚ ਹੈ, ਤੁਹਾਡੇ ਹਰ ਸੈੱਲ ਵਿੱਚ ਹੈ। ਤੁਸੀਂ ਹੀ ਉਹ ਹੋ, ਪਰ ਤੁਹਾਨੂੰ ਪਤਾ ਨਹੀਂ।
ਜਿਵੇਂ ਕੋਈ ਰਾਜਕੁਮਾਰ ਛੋਟੀ ਉਮਰ ਵਿੱਚ ਗੁਆਚ ਜਾਵੇ ਅਤੇ ਗਰੀਬਾਂ ਵਿੱਚ ਪਲੇ, ਤਾਂ ਉਹ ਆਪਣੇ ਆਪ ਨੂੰ ਗਰੀਬ ਹੀ ਸਮਝਦਾ ਹੈ। ਉਸ ਨੂੰ ਪਤਾ ਹੀ ਨਹੀਂ ਕਿ ਉਹ ਰਾਜਕੁਮਾਰ ਹੈ। ਇਸੇ ਤਰ੍ਹਾਂ ਅਸੀਂ ਰੱਬ ਦੇ ਅੰਸ਼ ਹਾਂ, ਪਰ ਭੁੱਲ ਗਏ ਹਾਂ। ਅਸੀਂ ਆਪਣੇ ਆਪ ਨੂੰ ਇਹ ਸਰੀਰ ਸਮਝਦੇ ਸਮਝਦੇ ਹਾਂ, ਇਹ ਨਾਮ ਸਮਝਦੇ ਹਾਂ, ਇਹ ਜਾਤ ਸਮਝਦੇ ਹਾਂ, ਪਰ ਅਸਲ ਵਿੱਚ ਅਸੀਂ ਉਸ ਅਨੰਤ ਦੇ ਹਿੱਸੇ ਹਾਂ। ਹੁਣ ਸਵਾਲ ਇਹ ਹੈ ਕਿ ਇਸ ਅੰਦਰਲੇ ਰੱਬ ਨੂੰ ਜਗਾਈਏ ਕਿਵੇਂ? ਸੰਗਤੋ, ਇਹ ਕੋਈ ਮੁਸ਼ਕਲ ਕੰਮ ਨਹੀਂ ਹੈ, ਪਰ ਇਹ ਇਮਾਨਦਾਰੀ ਦਾ ਕੰਮ ਹੈ। ਇਸ ਲਈ ਬਹੁਤੇ ਲੋਕ ਇਸ ਵਿੱਚ ਅਸਫਲ ਹੋ ਜਾਂਦੇ ਨੇ, ਕਿਉਂਕਿ ਉਹ ਆਪਣੇ ਨਾਲ ਇਮਾਨਦਾਰ ਨਹੀਂ ਹੁੰਦੇ। ਪਹਿਲੀ ਗੱਲ ਜੋ ਤੁਹਾਨੂੰ ਕਰਨੀ ਪਵੇਗੀ ਉਹ ਹੈ ਰੁਕਣਾ। ਹਾਂ, ਬਸ ਰੁਕ ਜਾਓ। ਇਸ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ, ਇਸ ਅੰਨ੍ਹੀ ਦੌੜ ਵਿੱਚ ਜ਼ਰਾ ਰੁਕ ਜਾਓ। ਸਾਹ ਲਓ ਅਤੇ ਆਪਣੇ ਆਪ ਨੂੰ ਪੁੱਛੋ, ਮੈਂ ਕੌਣ ਹਾਂ? ਮੈਂ ਕਿੱਥੇ ਜਾ ਰਿਹਾ ਹਾਂ? ਮੇਰੀ ਜ਼ਿੰਦਗੀ ਦਾ ਮਕਸਦ ਕੀ ਹੈ? ਬਹੁਤ ਸਾਰੇ ਲੋਕ ਸਾਰੀ ਉਮਰ ਦੌੜਦੇ ਰਹਿੰਦੇ ਨੇ, ਪਰ ਕਦੇ ਨਹੀਂ ਰੁਕਦੇ ਇਹ ਪੁੱਛਣ ਲਈ ਕਿ ਅਸਲ ਵਿੱਚ ਦੌੜ ਕਿਉਂ ਰਹੇ ਹਾਂ। ਪੈਸੇ ਦੇ ਪਿੱਛੇ ਦੌੜਦੇ ਹਾਂ, ਇੱਜ਼ਤ ਦੇ ਪਿੱਛੇ ਦੌੜਦੇ ਹਾਂ, ਖੁਸ਼ੀ ਦੇ ਪਿੱਛੇ ਦੌੜਦੇ ਹਾਂ, ਪਰ ਕਦੇ ਰੁਕ ਕੇ ਨਹੀਂ ਦੇਖਦੇ ਕਿ ਜੋ ਅਸੀਂ ਢੂੰਡ ਰਹੇ ਹਾਂ ਉਹ ਤਾਂ ਸਾਡੇ ਅੰਦਰ ਹੀ ਹੈ। ਜਦੋਂ ਤੁਸੀਂ ਰੁਕੋਗੇ ਤਾਂ ਤੁਹਾਨੂੰ ਆਪਣੇ ਅੰਦਰ ਝਾਤੀ ਮਾਰਨੀ ਪਵੇਗੀ। ਅੰਦਰ ਦੇਖੋ, ਬਾਹਰ ਨਹੀਂ। ਸਾਰੀ ਉਮਰ ਅਸੀਂ ਬਾਹਰ ਦੇਖਦੇ ਰਹੇ ਹਾਂ, ਦੂਜਿਆਂ ਨੂੰ ਦੇਖਦੇ ਹਾਂ, ਦੁਨੀਆ ਨੂੰ ਦੇਖਦੇ ਹਾਂ, ਚੀਜ਼ਾਂ ਨੂੰ ਦੇਖਦੇ ਹਾਂ, ਪਰ ਕਦੇ ਅੰਦਰ ਨਹੀਂ ਦੇਖਿਆ। ਅੰਦਰ ਦੇਖਣਾ ਮਤਲਬ ਆਪਣੇ ਵਿਚਾਰਾਂ ਨੂੰ ਦੇਖਣਾ, ਆਪਣੀਆਂ ਭਾਵਨਾਵਾਂ ਨੂੰ ਦੇਖਣਾ, ਆਪਣੇ ਸ਼ਬਦਾਂ ਨੂੰ ਦੇਖਣਾ, ਆਪਣੇ ਕਰਮਾਂ ਨੂੰ ਦੇਖਣਾ। ਕਿੰਨੇ ਵਿਚਾਰ ਆਉਂਦੇ ਨੇ ਤੁਹਾਡੇ ਮਨ ਵਿੱਚ? ਹਜ਼ਾਰਾਂ, ਲੱਖਾਂ। ਪਰ ਕੀ ਤੁਸੀਂ ਉਹਨਾਂ ਨੂੰ ਦੇਖਦੇ ਹੋ?
ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਮਨ ਵਿੱਚ ਕੀ ਚੱਲ ਰਿਹਾ ਹੈ? ਜ਼ਿਆਦਾਤਰ ਲੋਕ ਨਹੀਂ ਜਾਣਦੇ। ਉਹ ਆਪਣੇ ਵਿਚਾਰਾਂ ਦੇ ਗੁਲਾਮ ਹਨ, ਉਹਨਾਂ ਦੇ ਮਾਲਕ ਨਹੀਂ। ਵਿਚਾਰ ਆਉਂਦੇ ਨੇ ਅਤੇ ਉਹ ਉਹਨਾਂ ਦੇ ਪਿੱਛੇ ਚਲੇ ਜਾਂਦੇ ਨੇ। ਗੁੱਸੇ ਦਾ ਵਿਚਾਰ ਆਇਆ, ਗੁੱਸੇ ਹੋ ਗਏ। ਲਾਲਚ ਦਾ ਵਿਚਾਰ ਆਇਆ, ਲਾਲਚੀ ਬਣ ਗਏ। ਡਰ ਦਾ ਵਿਚਾਰ ਆਇਆ, ਡਰ ਗਏ। ਡਰ ਗਏ। ਪਰ ਜੇ ਤੁਸੀਂ ਆਪਣੇ ਵਿਚਾਰਾਂ ਨੂੰ ਦੇਖਣਾ ਸ਼ੁਰੂ ਕਰ ਦਿਓ, ਸਾਖੀ ਬਣ ਜਾਓ, ਤਾਂ ਕੁਝ ਬਦਲਣਾ ਸ਼ੁਰੂ ਹੋ ਜਾਂਦਾ ਹੈ। ਸਾਖੀ ਬਣਨਾ ਮਤਲਬ ਸਿਰਫ ਦੇਖਣਾ, ਬਿਨਾਂ ਨਿਰਣੇ ਦੇ ਦੇਖਣਾ। ਜਦੋਂ ਗੁੱਸੇ ਦਾ ਵਿਚਾਰ ਆਵੇ ਤਾਂ ਬਸ ਦੇਖੋ ਕਿ ਗੁੱਸਾ ਆ ਰਿਹਾ ਹੈ, ਉਸ ਨਾਲ ਨਾ ਲੜੋ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ, ਬਸ ਦੇਖੋ। ਜਦੋਂ ਤੁਸੀਂ ਦੇਖਦੇ ਹੋ ਤਾਂ ਇੱਕ ਫਾਸਲਾ ਬਣ ਜਾਂਦਾ ਹੈ ਤੁਹਾਡੇ ਅਤੇ ਉਸ ਵਿਚਾਰ ਵਿੱਚ। ਤੁਸੀਂ ਉਹ ਵਿਚਾਰ ਨਹੀਂ ਰਹਿੰਦੇ, ਤੁਸੀਂ ਉਸ ਨੂੰ ਦੇਖਣ ਵਾਲੇ ਬਣ ਜਾਂਦੇ ਹੋ। ਅਤੇ ਜਦੋਂ ਤੁਸੀਂ ਦੇਖਣ ਵਾਲੇ ਬਣ ਜਾਂਦੇ ਹੋ ਤਾਂ ਉਹ ਵਿਚਾਰ ਤੁਹਾਡੇ ਉੱਤੇ ਕਾਬੂ ਨਹੀਂ ਕਰ ਸਕਦਾ। ਉਹ ਆਇਆ ਅਤੇ ਚਲਾ ਜਾਵੇਗਾ, ਜਿਵੇਂ ਬੱਦਲ ਅਸਮਾਨ ਵਿੱਚ ਆਉਂਦੇ ਅਤੇ ਚਲੇ ਜਾਂਦੇ ਨੇ, ਪਰ ਅਸਮਾਨ ਉਹੀ ਰਹਿੰਦਾ ਹੈ। ਤੁਸੀਂ ਉਹ ਅਸਮਾਨ ਹੋ ਸੰਗਤੋ, ਬੱਦਲ ਨਹੀਂ। ਵਿਚਾਰ ਬੱਦਲ ਨੇ, ਤੁਸੀਂ ਅਸਮਾਨ ਹੋ। ਜਦੋਂ ਤੁਸੀਂ ਇਹ ਸਮਝ ਜਾਓਗੇ ਤਾਂ ਤੁਹਾਡੇ ਅੰਦਰ ਦਾ ਰੱਬ ਜਾਗਣਾ ਸ਼ੁਰੂ ਹੋ ਜਾਵੇਗਾ। ਫਿਰ ਤੁਹਾਨੂੰ ਆਪਣੇ ਸਰੀਰ ਨੂੰ ਸਮਝਣ ਦੀ ਲੋੜ ਹੈ। ਇਹ ਸਰੀਰ ਇੱਕ ਮੰਦਰ ਹੈ, ਇੱਕ ਗੁਰਦੁਆਰਾ ਹੈ, ਜਿਸ ਵਿੱਚ ਰੱਬ ਰਹਿੰਦਾ ਹੈ। ਪਰ ਅਸੀਂ ਇਸ ਮੰਦਰ ਦੀ ਕਦਰ ਨਹੀਂ ਕਰਦੇ। ਅਸੀਂ ਇਸ ਨੂੰ ਗੰਦਗੀ ਖਵਾਉਂਦੇ ਹਾਂ, ਗਲਤ ਚੀਜ਼ਾਂ ਖਵਾਉਂਦੇ ਹਾਂ, ਨਸ਼ੇ ਕਰਦੇ ਹਾਂ। ਇਸ ਸਰੀਰ ਨੂੰ ਸ਼ੁੱਧ ਰੱਖੋ ਸੰਗਤੋ, ਪਵਿੱਤਰ ਰੱਖੋ। ਸਾਫ਼ ਖਾਣਾ ਖਾਓ, ਸ਼ੁੱਧ ਪਾਣੀ ਪੀਓ, ਸਾਫ਼ ਹਵਾ ਵਿੱਚ ਸਾਹ ਲਓ। ਆਪਣੇ ਸਰੀਰ ਨਾਲ ਪਿਆਰ ਕਰੋ, ਪਰ ਉਸ ਦੇ ਗੁਲਾਮ ਨਾ ਬਣੋ।
ਸਮਝੋ ਕਿ ਇਹ ਇੱਕ ਸਾਧਨ ਹੈ ਜਿਸ ਰਾਹੀਂ ਤੁਸੀਂ ਇਸ ਦੁਨੀਆ ਵਿੱਚ ਆਪਣਾ ਕੰਮ ਕਰ ਸਕਦੇ ਹੋ, ਆਪਣੀ ਯਾਤਰਾ ਪੂਰੀ ਕਰ ਸਕਦੇ ਹੋ। ਜਿਵੇਂ ਕੋਈ ਸਵਾਰੀ ਵਿੱਚ ਬੈਠਦਾ ਹੈ, ਉਹ ਜਾਣਦਾ ਹੈ ਕਿ ਇਹ ਸਵਾਰੀ ਉਸ ਦੀ ਨਹੀਂ, ਇਹ ਬਸ ਇੱਕ ਥਾਂ ਤੋਂ ਦੂਜੀ ਥਾਂ ਜਾਣ ਦਾ ਜ਼ਰੀਆ ਹੈ। ਇਸੇ ਤਰ੍ਹਾਂ ਇਹ ਸਰੀਰ ਵੀ ਹੈ। ਇਹ ਤੁਸੀਂ ਨਹੀਂ ਹੋ, ਇਹ ਤੁਹਾਡਾ ਸਾਧਨ ਹੈ। ਜਦੋਂ ਤੁਸੀਂ ਇਸ ਨੂੰ ਸਮਝ ਜਾਓਗੇ ਤਾਂ ਤੁਸੀਂ ਸਰੀਰ ਦੇ ਦੁੱਖਾਂ ਤੋਂ ਪਰੇ ਹੋ ਜਾਓਗੇ। ਸਰੀਰ ਬੁੱਢਾ ਹੋ ਜਾਵੇਗਾ, ਬਿਮਾਰ ਹੋ ਜਾਵੇਗਾ, ਇੱਕ ਦਿਨ ਮਰ ਜਾਵੇਗਾ, ਪਰ ਤੁਸੀਂ ਉਹ ਹੋ ਜੋ ਕਦੇ ਨਹੀਂ ਮਰਦਾ, ਜੋ ਸਦਾ ਰਹਿੰਦਾ ਹੈ। ਨਾਮ ਜਪਣਾ ਵੀ ਇੱਕ ਰਾਹ ਹੈ ਸੰਗਤੋ, ਪਰ ਨਾਮ ਜਪਣਾ ਮਤਲਬ ਸਿਰਫ ਮੂੰਹ ਨਾਲ ਬੋਲਣਾ ਨਹੀਂ ਹੈ। ਤੁਸੀਂ ਹਜ਼ਾਰ ਵਾਰ ਵਾਹਿਗੁਰੂ ਵਾਹਿਗੁਰੂ ਕਹਿ ਸਕਦੇ ਹੋ, ਪਰ ਜੇ ਦਿਲ ਵਿੱਚ ਕੁਝ ਨਹੀਂ ਤਾਂ ਇਹ ਸਿਰਫ ਖੋਖਲੇ ਸ਼ਬਦ ਹਨ। ਅਸਲ ਨਾਮ ਜਪਣਾ ਤਾਂ ਉਹ ਹੈ ਜਦੋਂ ਤੁਸੀਂ ਪੂਰੀ ਹਾਜ਼ਰੀ ਨਾਲ, ਪੂਰੇ ਭਾਅ ਨਾਲ, ਪੂਰੇ ਪਿਆਰ ਨਾਲ ਉਸ ਨੂੰ ਯਾਦ ਕਰੋ। ਜਦੋਂ ਤੁਹਾਡਾ ਹਰ ਸਾਹ ਵਾਹਿਗੁਰੂ ਬਣ ਜਾਵੇ, ਜਦੋਂ ਤੁਹਾਡੀ ਹਰ ਧੜਕਣ ਵਿੱਚ ਉਸ ਦਾ ਨਾਮ ਗੂੰਜੇ, ਤਦ ਅਸਲ ਸਿਮਰਨ ਹੁੰਦਾ ਹੈ। ਇਹ ਕੋਈ ਕੰਮ ਨਹੀਂ ਜੋ ਤੁਸੀਂ ਦਿਨ ਵਿੱਚ 2 ਘੰਟੇ ਕਰੋ ਅਤੇ ਬਾਕੀ ਬਾਈ ਸਾਈਡ ਰੱਖ ਦਿਓ। ਇਹ ਤਾਂ ਤੁਹਾਡੀ ਜ਼ਿੰਦਗੀ ਬਣਨੀ ਚਾਹੀਦੀ ਹੈ, ਤੁਹਾਡਾ ਸੁਭਾਅ ਬਣਨਾ ਚਾਹੀਦਾ ਹੈ। ਉੱਠਦੇ ਬੈਠਦੇ, ਚੱਲਦੇ ਫਿਰਦੇ, ਕੰਮ ਕਰਦੇ, ਹਰ ਵੇਲੇ ਉਸ ਦੀ ਯਾਦ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਸਿਮਰਉ ਸਿਮਰ ਸਿਮਰ ਸੁਖ ਪਾਵੋ। ਸਿਮਰਨ ਕਰੋ ਅਤੇ ਸੁਖ ਪਾਓ। ਫਿਰ ਤੁਹਾਨੂੰ ਆਪਣੇ ਕਰਮਾਂ ਨੂੰ ਸ਼ੁੱਧ ਕਰਨ ਦੀ ਲੋੜ ਹੈ। ਕਰਮ ਮਤਲਬ ਤੁਹਾਡੇ ਕੰਮ, ਤੁਹਾਡੇ ਸ਼ਬਦ, ਤੁਹਾਡੇ ਵਿਚਾਰ, ਸਭ ਕੁਝ।
ਜੇ ਤੁਸੀਂ ਦਿਨ ਭਰ ਝੂਠ ਬੋਲਦੇ ਹੋ, ਧੋਖਾ ਕਰਦੇ ਹੋ, ਦੂਜਿਆਂ ਦਾ ਬੁਰਾ ਸੋਚਦੇ ਹੋ, ਤਾਂ ਤੁਹਾਡੇ ਅੰਦਰ ਦਾ ਰੱਬ ਕਿਵੇਂ ਜਾਗੇਗਾ? ਉਹ ਤਾਂ ਹੋਰ ਡੂੰਘੀ ਨੀਂਦ ਵਿੱਚ ਚਲਾ ਜਾਵੇਗਾ। ਤੁਹਾਡੇ ਹਰ ਕਰਮ ਨੂੰ ਸ਼ੁੱਧ ਹੋਣਾ ਚਾਹੀਦਾ ਹੈ, ਸੱਚਾ ਹੋਣਾ ਚਾਹੀਦਾ ਹੈ, ਪਵਿੱਤਰ ਹੋਣਾ ਚਾਹੀਦਾ ਹੈ। ਜੋ ਤੁਸੀਂ ਕਰੋ, ਉਹ ਦੂਜਿਆਂ ਦੀ ਭਲਾਈ ਲਈ ਹੋਵੇ। ਜੋ ਤੁਸੀਂ ਬੋਲੋ, ਉਹ ਦੂਜਿਆਂ ਨੂੰ ਚੰਗਾ ਲੱਗੇ, ਉਹਨਾਂ ਨੂੰ ਹੌਸਲਾ ਦੇਵੇ। ਜੋ ਤੁਸੀਂ ਸੋਚੋ, ਉਹ ਸਕਾਰਾਤਮਕ ਹੋਵੇ, ਉੱਚਾ ਹੋਵੇ। ਹਰ ਪਲ ਸੋਚੋ ਕਿ ਮੈਂ ਕੀ ਕਰ ਰਿਹਾ ਹਾਂ, ਮੈਂ ਕੀ ਬੋਲ ਰਿਹਾ ਹਾਂ, ਮੈਂ ਕੀ ਸੋਚ ਰਿਹਾ ਹਾਂ। ਇਹ ਜਾਗਰੂਕਤਾ, ਇਹ ਸੁਚੇਤਤਾ, ਇਹੀ ਤੁਹਾਡੇ ਅੰਦਰ ਦੇ ਰੱਬ ਨੂੰ ਜਗਾਉਂਦੀ ਹੈ। ਸਭ ਤੋਂ ਜ਼ਰੂਰੀ ਗੱਲ, ਧੀਰਜ ਰੱਖੋ ਸੰਗਤੋ। ਇਹ ਕੰਮ ਇੱਕ ਦਿਨ ਵਿੱਚ ਨਹੀਂ ਹੁੰਦਾ। ਤੁਹਾਡੇ ਅੰਦਰ ਦਾ ਰੱਬ ਜੰਮਾਂ ਤੋਂ ਸੌਂ ਰਿਹਾ ਹੈ, ਉਸ ਨੂੰ ਜਗਾਉਣ ਵਿੱਚ ਸਮਾਂ ਲੱਗੇਗਾ, ਪਰ ਹਰ ਰੋਜ਼ ਕੋਸ਼ਿਸ਼ ਕਰੋ, ਹਰ ਪਲ ਕੋਸ਼ਿਸ਼ ਕਰੋ, ਥੋੜ੍ਹਾ ਥੋੜ੍ਹਾ ਉਹ ਜਾਗਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ ਕਿ ਕੁਝ ਬਦਲ ਰਿਹਾ ਹੈ। ਤੁਸੀਂ ਪਹਿਲਾਂ ਨਾਲੋਂ ਜ਼ਿਆਦਾ ਸ਼ਾਂਤ ਮਹਿਸੂਸ ਕਰੋਗੇ, ਜ਼ਿਆਦਾ ਖੁਸ਼ ਮਹਿਸੂਸ ਕਰੋਗੇ, ਜ਼ਿਆਦਾ ਜੀਵੰਤ ਮਹਿਸੂਸ ਕਰੋਗੇ। ਤੁਹਾਨੂੰ ਪਤਾ ਲੱਗੇਗਾ ਕਿ ਜ਼ਿੰਦਗੀ ਕਿੰਨੀ ਸੁੰਦਰ ਹੈ, ਕਿੰਨੀ ਅਨਮੋਲ ਹੈ। ਹਰ ਚੀਜ਼ ਵਿੱਚ ਤੁਹਾਨੂੰ ਰੱਬ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਹਰ ਫੁੱਲ ਵਿੱਚ, ਹਰ ਪੰਛੀ ਵਿੱਚ, ਹਰ ਮਨੁੱਖ ਵਿੱਚ, ਹਰ ਥਾਂ ਤੁਹਾਨੂੰ ਉਹੀ ਇੱਕ ਦਿਖਾਈ ਦੇਵੇਗਾ। ਅਤੇ ਜਦੋਂ ਤੁਹਾਨੂੰ ਹਰ ਥਾਂ ਉਹੀ ਇੱਕ ਦਿਖਾਈ ਦੇਣ ਲੱਗ ਪਏ, ਤਾਂ ਸਮਝ ਲਓ ਕਿ ਤੁਹਾਡੇ ਅੰਦਰ ਦਾ ਰੱਬ ਜਾਗ ਗਿਆ ਹੈ। ਤੁਸੀਂ ਹੁਣ ਸੌਂ ਨਹੀਂ ਰਹੇ, ਤੁਸੀਂ ਜਾਗ ਗਏ ਹੋ।
ਇਹੀ ਮੁਕਤੀ ਹੈ ਸੰਗਤੋ, ਇਹੀ ਮੋਖ ਹੈ, ਇਹੀ ਅਸਲ ਜੀਵਨ ਹੈ। ਇਸ ਲਈ ਦੇਰੀ ਨਾ ਕਰੋ, ਅੱਜ ਹੀ ਸ਼ੁਰੂ ਕਰੋ, ਹੁਣੇ ਸ਼ੁਰੂ ਕਰੋ। ਆਪਣੇ ਅੰਦਰ ਦੇ ਰੱਬ ਨੂੰ ਜਗਾਓ, ਉਸ ਨੂੰ ਜਾਗਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।